ਆ ਤੋਂ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਬੋਲੇ ਜੀ ਸਾਨ ਹੈ ਸਾਨ ਹੈ 22 ਸਾਲ ਤੋਂ ਜਿਹੜਾ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਬੀਬੀ ਰੂਪਗੜ੍ਹ ਦੇ ਥੇਲੇ ਤੇ ਨੌਜਵਾਨ ਬੈਠੇ ਨੇ ਕਿ ਬੜੀ ਕਸਟ ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਮਾ ਖੜੀਆਂ ਨੇ ਮੇਰੇ ਭੈਣਾ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਨਹੀਂ ਤਾਂ ਜੇਲਾਂ ਦੇ ਵਿੱਚੋਂ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਇਹ ਸਰਕਾਰਾਂ ਦੇ ਕਿਹੋ ਜਿਹੇ ਕੰਮ ਨੇਗੇ ਪਰ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਾ ਨਾ ਮੈਂ ਬਿਮਾਰ ਆ ਮੈਂ ਮੀਡੀਆ ਦੇ ਨਾਲ ਵੀ ਆ ਸੀਜੀਆ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਾਂ ਆਪਣਾ ਰਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਹੋ ਭਰਾ ਮਦੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਹੁਣ ਨੋ ਨਾ ਯਾਰ ਤੁਸੀਂ ਥੋੜਾ ਕੇ ਮੇਰਾ ਸਿਰ ਝੁਕਦਾ ਬਾਈ ਯਾਰ ਪੱਤਰਕਾਰੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ মিডিਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿੰਦਾ ਮੇਰੇ ਦਾਦਾ ਜੀ ਨੂੰ ਸਾਰਾ ਕੋਰਤ ਨੂੰ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਪ ਨੂੰ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਮੈਂ ਦੁਕਾਨਦਾਰਾਂ ਧੰਨਵਾਦ ਕਰਦਾ ਇੱਕ ਸਾਡੇ ਦਾਕਾ ਕੋਟਾ ਮੇਰੇ ਬਾਪੂ ਜੀ ਖੜੇ ਨੇਗੇ ਡੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਡਟੌਂਦਾ ਜਥੇ ਉਹਨੀਆਂ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਜੀ ਜੀਤ ਫੂਲ ਜੀ ਇਹਦੇ ਉੱਤੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਲੰਗੋਵੰਤ ਫੂਲ ਜਿਵੇਂ ਅੰਦਰ ਜੀ ਸਾਡੇ ਪਹੁੰਚ ਕੇ ਹੋਏ ਇੱਥੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲੱਖਾਂ ਤੋਂ ਮੇਰਾ ਵੱਡਾ ਭਾਈ ਜਰਾਂ ਦਾ ਧੰਨਵਾਦੀ ਕੀ ਕਰਾਂ ਕਿਵੇਂ ਤਾਂ ਇਕੱਠੇ ਲਿਖੜੇ ਹੋਣੇ ਘਰ ਸਾਡੇ ਦੇ ਹਨਾ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਯਾ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਲ ਜਿੱਤੇ ਉਹਦੀ ਜਿਆਦ ਕਾਮਜਾਬਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹਟਾ ਮੇਰੇ ਦਾਦਾ ਜੀ ਨੇ ਕੱਟੀਆਂ ਰਗੀਆਂ ਕਿਸੇ ਤੋਂ ਈਂ ਨਹੀਂ ਬਣੀ ਇਸ ਕਰਕੇ ਮਾ ਉਸ ਕਰਤਾਰ ਸਿੰਘ ਚੇਅਰਮੈਨ ਦਾ ਕੋਟਾ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲੋਂ ਤੇ ਲਾ ਦਾ ਪਤਾ ਇਨਣੇ ਅਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੇ ਲਾੜਾ ਸੀ ਕਿਤੇ ਤੋਂ ਡਰਨ ਤੋਂ ਵਾਲੇ ਚੁੱਕਣ ਵਾਲੇ ਨਹੀਂ ਹੈਗੇ ਜੋ ਗੱਲਾਂ ਸਾਸੀਂ ਅਸੀਂ ਇਹ ਬੋਲ ਸਕਦੇ ਲਾੜਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਤੋਂ ਡਰਨ ਤੋਂ ਵਾਲੇ ਚੁੱਕਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜਿੰਦੇ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਮੇਰੇ ਭਰਾ ਨੇ ਐਨ ਆਰ ਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲਿਆ ਉਹਨਾਂ ਦਾ ਧੰਨਵਾਦ ਵਈ ਛੋਟਾ ਸੀ ਕਿਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਐ ਚਾਹੇ jaan ਚਲੀ ਜਾਵੇ ਹਮੇਸ਼ਾ ਲੜਦੇ ਰਹਿਣਾਗੇ ਮੇਰੇ ਇੱਕ ਨੂੰ ਕਦੇ ਦਵਾ ਕੇ ਨਹੀਂ ਕਰੇ ਛੁੱਟਾਂਗੇ ਨਹੀਂ ਕਦੇ ਆਵਾਜ਼ ਐ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਆਤਮਾ ਕੇ ਸਟਾਈਲ ਬਣਾ ਕਈ ਦਿਨ ਤੋਂ ਮੈਨੂੰ ਉੱਤਣ ਦਾ ਹੀ ਉਹ ਬੁਖਾਰ ਬਹੁਤ ਚੜਦਾ ਆ ਮੈਨੂੰ ਬੁਖਾਰ ਉੱਤੇ ਜਿਵੇਂ ਰੋਇ ਗੁੜੀਆਂ ਲੰਦਾ ਆ ਮੇਰੇ ਸਰੀਰ ਦਾ ਬਲ ਸਿਹਤ ਕਲੋਂ ਤਾਂ ਮੇਰਾ ਭਾਰ ਪਾਣ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ ਮੀਡੀਆ ਦੇ ਕੋਲ ਸਵਾਲ ਲਗੇ ਲੋਕਾਂ ਦੇ ਸਵਾਲ ਲਗੇ ਉਹ ਜਿਵੇਂ ਕਿ ਸਾਡੇ ਦਰਥੇ ਬੰਦਿਆਂ ਦੇ ਨਾਲ ਸਾਦਤਾਂ ਮੈਨੂੰ ਘਟਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਰਹੀਆਂ ਹਾਂ ਹੁੰਦਾ ਯਾਰ ਉਹ ਤੂੰ ਮਾਸਾ ਜੀ ਦਾ ਸਾਡੇ ਬਾਪੂ ਦਾ ਕੂਟੇ ਵਾਲਾ ਦਾ ਬਹੁਤ ਬਹੁਤ ਧੰਨਵਾਦ ਹਰ ਵੀਰ ਕਹਤੀ ਆ ਜਿਹਦਾ ਬਹੁਤ-ਬਹੁਤ ਧੰਨਵਾਦ ਹੈ ਬਾਈ ਜੇ ਕਿਸੇ ਦਾ ਨੌ ਬੋਲਣ ਕੰਨੀ ਹੋ ਰਹਿ ਗਿਆ ਹੋਣਾ ਮੈਨੂੰ ਮaaf ਕਰਦੇ ਹੋ ਯਾਰ ਬਣਾ ਇਸ ਕਰਕੇ ਜਿੰਦਾਬਾਦ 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 ਇਸ ਕਰਕੇ ਮੇਰਾ ਬਹੁਤ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਮੇਰੇ ਪਿੰਡ ਦੇ ਨਿਕਮਨਵਾਸੀ ਕੋੜ ਦਾ ਮਾਵਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਮਾਵਾ ਦਾ ਜਿਨ੍ਹਾਂ ਨੇ ਲਵਾਵਾ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਹੈ ਦੁਬਾਰੇ ਫਿਰ ਦੱਸ ਦਿੰਨਾ ਕਿ ਚਾਹੇ ਜਾਨ ਚਲੀ ਜਾਵੇ ਯਾਰ ਇਹ ਲੜਾਈ ਕਦੇ ਵੀ ਉਵੇਂ ਜਿੱਕਰੋ ਜਿਹੜੀ ਆਵਾਜ਼ ਬੁਲੰਦ ਰਹੂ ਠੋੜਾ ਸਾਲ ਪਰਮੰਦਰ ਢੋਡੇ ਦਾ ਬਾਈ ਦਾ ਬਹੁਤ ਬਹੁਤ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜਥੇਬੰਦਿਆਂ ਦਾ ਪ੍ਰੋਗਰਾਮ ਹੈ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਹੈਗੀ ਇਹ ਲੜਾਈ ਥੋੜੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਥੇਬੰਦਿਆਂ ਨੇ ਕਰਜਾ ਜਿਹੜਾ ਮਜ਼ਦੂਰਾਂ ਦੇ ਵੀ ਤਾਰ ਦੀ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜਾ ਬਾਬ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾਦਣਿਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਗੂਆਂ ਤੇ ਮੇਰਾ ਚਰਨਾ ਤੇ ਸਿਰ ਝੁਕਣਾ ਜਿਹੜੀ ਪੰਜਾਬ ਦੀ ਲੜਾਈ ਉਹ ਮੇਰੀ ਚੱਲੀ ਰਹੂਗੀ ਮੈਂ ਜੱਥੇਬੰਦੀਆਂ ਕਿਹਾ ਨੌ ਤਲੇ ਰਹਿ ਗਿਆ ਬੋਲਦਾ ਰਹਿ ਗਿਆ ਇਹ ਸਿਕਾਉਂ ਦਾ ਸੁਮੂੱਚੀਆਂ ਜੱਥੇਬੰਦੀਆਂ ਦਾ ਜਾਟੀਆਂ ਦਾ ਸਾਰਿਆਂ ਦਾ ਚੋਥੇ ਬੰਦੀ ਨਾਲ ਜਿੰਨੀਆਂ ਦਾ ਬਲ ਮਾਤਰਾ ਹਾਂ ਦਾ ਵੀ ਇੱਥੇ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜੱਥੇ ਬੰਦੀ ਹੈ ਪਰ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੇ ਉਹ ਕੁਝ ਮੀਡੀਆ ਦੇ ਸਵਾਲ ਨੇਗੇ ਉਹ ਮੈਂ ਕੁੜੇ ਦਿਨਾਂ ਵਿੱਚ ਠੀਕ ਹੋ ਜਾਵਾਂ ਮੈਂ ਦਵਾਈ ਤੁਹਾਨੂੰ ਹੀ ਲੈ ਲਾਂ ਤੁਸੀਂ ਫਿਕਰ ਨਾ ਕਰੋ ਬਾਈ ਕੁੰਡੇ ਜਿਹੜੇ ਤੁਸੀਂ ਖਾਸੇ ਨੂੰ ਹੀ ਸਰਾਹੇ